ਨਵੀਂ ਟੈਕਨੋਲਜੀ ਦੇ Cctv ਕੈਮਰੇ। ਇਹ ਕੈਮਰੇ ਇੱਕੋ ਤਾਰ ਤੇ ਦੋ ਕੈਮਰੇ ਫਿੱਟ ਹੋ ਜਾਂਦੇ ਆ ਤੇ ਇਹਨਾਂ ਦੀ ਕੁਆਲਿਟੀ ਐਚ ਡੀ ਕੈਮਰਿਆਂ ਨਾਲੋਂ ਬਹੁਤ ਜ਼ਿਆਦਾ ਵਧੀਆ। ਤੇ ਐਚ ਡੀ ਕੈਮਰਿਆਂ ਦੇ ਮੁਕਾਬਲੇ ਇਹਨਾਂ 'ਚ ਤਾਰ ਵੀ ਅੱਧੀ ਹੋਈ ਪੈਂਦੀ ਆ। ਜੇ ਨਵਾਂ ਘਰ ਪਾਉਂਦੇ ਹੋ, ਤਾਰ ਪਵਾਉਣੀ ਆ ਕੈਮਰੇ ਵਾਲੀ ਇਕੱਲੀ, ਤਾਂ ਆਹ ਕੰਪਨੀ ਦੀ ਤਾਰ ਪਵਾਇਓ। ਕੈਮਰੇ ਲਵਾਉਣ ਤੇ ਜਿੰਨਾ ਵੀ ਖਰਚਾ ਆਇਆ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਆਪਾਂ ਲਗਵਾਏ ਆ ਬਾਈ ਘਰੇ Cctv ਕੈਮਰੇ ਤੇ ਇਹ ਆਈ ਪੀ ਕੈਮਰੇ ਆ, ਜਿਹੜੀ ਅੱਜ ਕੱਲ੍ਹ ਲੇਟੈਸਟ ਟੈਕਨੋਲਜੀ ਚੱਲ ਰਹੀ ਆ। ਕੈਮਰੇ ਲਗਵਾਉਣ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਆ ਤੇ ਜਿਹੜੇ ਐਚ ਡੀ ਕੈਮਰੇ ਹੁੰਦੇ ਤੇ ਆਈ ਪੀ ਕੈਮਰੇ ਹੁੰਦੇ ਆ, ਉਹਨਾਂ ਦੇ ਵਿੱਚ ਫਰਕ ਕੀ ਹੁੰਦਾ ਤੇ ਆਪਣਾ ਜਿਹੜਾ ਟੋਟਲ ਖਰਚਾ ਕਿੰਨਾ ਆਇਆ, ਸਾਰੀ ਤੁਹਾਨੂੰ ਕੰਮ ਦੀ ਜਾਣਕਾਰੀ ਦੇਣੀ ਆ ਇਸ ਦੋ ਤਿੰਨ ਮਿੰਟ ਦੀ ਵੀਡੀਓ ਦੇ ਵਿੱਚ। ਜੇ ਚੰਗੀ ਲੱਗੇ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਓ। ਆਪਾਂ ਲਗਵਾਇਆ ਬਾਈ ਹਿਕਵਿਜ਼ਨ ਕੰਪਨੀ ਦੇ ਕੈਮਰੇ। ਇਹਦਾ ਕਾਫੀ ਵੱਡਾ ਨਾਂ ਕੰਪਨੀ ਦਾ ਹਿਕਵਿਜ਼ਨ ਦਾ, ਤੇ ਬਾਕੀ ਮੈਂ ਜਿੰਨਾ ਕੁ ਦੇਖਿਆ ਕਾਫੀ ਚੰਗੇ ਰਿਵਿਊ ਨੇ ਇਹ ਕੰਪਨੀ ਦੇ। ਤੇ ਹੁਣ ਆਪਾਂ ਤੁਹਾਨੂੰ ਡਿਫਰੈਂਸ ਦੱਸ ਦਿੰਨੇ ਆ ਐਚ ਡੀ ਕੈਮਰਿਆਂ ਦਾ ਤੇ ਆਈ ਪੀ ਕੈਮਰਿਆਂ ਦਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਕਲੀਅਰ ਕਰ ਦਿੰਦਾ ਕਿ ਜਿਹੜੇ ਆਈ ਪੀ ਕੈਮਰੇ ਆ, ਉਹ ਐਚ ਡੀ ਕੈਮਰਿਆਂ ਨਾਲੋਂ ਮਹਿੰਗੇ ਪੈਂਦੇ ਆ, ਪਰ ਮੈਂ ਕਹਿੰਦਾ ਵੀ ਜੇ ਪੰਜ ਸੱਤ ਹਜ਼ਾਰ ਮਹਿੰਗੇ ਪੈਂਦੇ ਵੀ ਆ ਤਾਂ ਉਹਦਾ ਕੋਈ ਨੁਕਸਾਨ ਨਹੀਂ ਹੈਗਾ, ਕਿਉਂਕਿ ਜਦੋਂ ਆਪਾਂ ਸਿਕਿਉਰਿਟੀ ਦੇ ਤੌਰ 'ਤੇ ਘਰ 'ਚ ਕੈਮਰੇ ਲਗਵਾਉਣੇ ਆ, ਸੋ ਜੇ ਉਹਦਾ ਆਪਾਂ ਨੂੰ ਚੰਗਾ ਰਿਜ਼ਲਟ ਹੀ ਨਾ ਮਿਲਿਆ ਤਾਂ ਫਿਰ ਉਹਨਾਂ ਉਹੋ ਜਿਹੇ ਕੈਮਰੇ ਲਵਾਏ ਦਾ ਫਾਇਦਾ ਕੀ ਆ। ਹੁਣ ਮੈਂ ਤੁਹਾਨੂੰ ਮੇਨ ਮੇਨ ਜੇ ਫਾਇਦੇ ਦੱਸੂਗਾ ਆਈ ਪੀ ਕੈਮਰੇ ਲਗਵਾਉਣ ਦੇ। ਸਭ ਤੋਂ ਪਹਿਲੀ ਤਾਂ ਗੱਲ ਵੀ ਐਚ ਡੀ ਕੈਮਰੇ ਹੁੰਦੇ ਆ ਜਿਹੜੇ ਨਾ, ਉਹਨਾਂ ਦੇ ਵਿੱਚ ਛੇ ਮਹੀਨੇ ਜਾਂ ਸਾਲ ਬਾਅਦ ਲਾਈਨਾਂ ਆਉਣ ਲੱਗ ਜਾਂਦੀਆਂ ਸਕਰੀਨ 'ਤੇ। ਇਹ ਬਹੁਤ ਪ੍ਰੋਬਲਮ ਮੈਂ ਦੇਖੀ ਆ, ਕਾਮਨ ਪ੍ਰੋਬਲਮ ਆ ਇਹ। ਇਹ ਆਈ ਪੀ ਕੈਮਰਿਆਂ ਦੇ ਵਿੱਚ ਬਿਲਕੁਲ ਨਹੀਂ ਆਉਂਦੀ। ਦੂਜੀ ਗੱਲ, ਆਈ ਪੀ ਕੈਮਰਿਆਂ ਦੀ ਜਿਹੜੀ ਕੁਆਲਿਟੀ ਆ ਉਹ ਐਚ ਡੀ ਨਾਲੋਂ ਕਿਤੇ ਜ਼ਿਆਦਾ ਆ। ਆਈ ਪੀ ਕੈਮਰਿਆਂ ਦੇ ਵਿੱਚ ਜ਼ੂਮ ਵੀ ਵੱਧ ਹੁੰਦੀ ਆ ਐਚ ਡੀ ਕੈਮਰਿਆਂ ਨਾਲੋਂ, ਅਤੇ ਬਾਕੀ ਆਈ ਪੀ ਕੈਮਰਿਆਂ ਦੇ ਵਿੱਚ ਮੈਨੂੰ ਐਚ ਡੀ ਕੈਮਰਿਆਂ ਨਾਲੋਂ ਤਾਰਾਂ ਦਾ ਉਲਝਾਅ ਜਿਹਾ ਬੜਾ ਘੱਟ ਲੱਗਿਆ। ਅਤੇ ਇੱਕ ਜਿਹੜੀ ਮੇਨ ਗੱਲ ਆ ਕਿ ਜੇ ਤੁਸੀਂ ਡੀ ਵੀ ਆਰ ਕਿਤੇ ਹੋਰ ਵੀ ਰੱਖਣਾ ਚਾਹੁੰਦੇ ਹੋ ਤਾਂ ਇੱਕ ਸਿਰਫ ਇੱਕ ਤਾਰ ਪਾ ਕੇ ਤੁਸੀਂ ਡੀ ਵੀ ਆਰ ਕਿਤੇ ਵੀ ਲੈ ਕੇ ਜਾ ਸਕਦੇ ਹੋ। ਅਤੇ ਇੱਕ ਹੋਰ ਜਿਹੜਾ ਆਈ ਪੀ ਕੈਮਰਿਆਂ ਦੇ ਵਿੱਚ ਮੇਨ ਚੀਜ਼ ਆ, ਤੁਸੀਂ ਇੱਕ ਤਾਰ 'ਤੇ ਦੋ ਕੈਮਰੇ ਲਵਾ ਸਕਦੇ ਹੋ। ਆਪਾਂ ਲਵਾਏ ਵੀ ਆ, ਇੱਕ ਤਾਰ ਅੰਦਰੋਂ ਕੈਮਰੇ ਤੋਂ ਆਉਂਦੀ ਸੀ ਅਤੇ ਉਸੇ ਤਾਰ 'ਤੇ ਆਪਾਂ ਇੱਕ ਹੋਰ ਕੈਮਰਾ ਲਾ ਤਾ ਆ, ਤੁਸੀਂ ਦੇਖ ਵੀ ਸਕਦੇ ਹੋ। ਇਹ ਜਿਹੜੀ ਆਈ ਪੀ ਕੈਮਰੇ ਹੁੰਦੇ ਆ, ਇਹਨਾਂ 'ਚ ਆਈ ਜਿਹੜੀ ਕੈਟ ਸਿਕਸ ਤਾਰ ਵਰਤੀ ਜਾਂਦੀ ਆ। ਤੁਹਾਨੂੰ ਰੂਲਾ ਵੀ ਦਿਖਾ ਦਿੰਦੇ ਆ, ਇਹ ਤਿੰਨ ਸੌ ਪੰਜ ਮੀਟਰ ਦਾ ਰੂਲਾ ਹੁੰਦਾ ਅਤੇ ਆਪਣੇ ਤਾਂ ਮਤਲਬ ਸੱਤਰ ਕੁ ਮੀਟਰ ਤਾਰ ਸਾਰੀ ਲੱਗੀ ਸੀ। ਡਿਟੇਲ ਦੇ ਵਿੱਚ ਆਪਾਂ ਤੁਹਾਨੂੰ ਐਂਡ 'ਤੇ ਦੱਸਾਂਗੇ ਵੀ ਕਿੰਨਾ ਖਰਚਾ ਆਇਆ। ਅਤੇ ਸੋ ਇਹ ਤਾਰ ਜੇ ਤੁਸੀਂ ਘਰ ਵੀ ਬਣਾਉਂਦੇ ਹੋ ਨਵਾਂ, ਕਈ ਵਾਰੀ ਆਪਾਂ ਤਾਰਾਂ ਪਾ ਕੇ ਛੱਡ ਦਿੰਦੇ ਹਾਂ ਵੀ ਚਲੋ ਕੈਮਰੇ ਬਾਅਦ 'ਚ ਲਵਾਵਾਂਗੇ, ਇਹ ਤਾਰ ਕੈਟ ਸਿਕਸ ਤਾਰ ਪਵਾਇਓ ਜੇ ਪਵਾਉਣੀ ਹੋਈ, ਕਿਉਂਕਿ ਇਹ ਤਾਰ 'ਤੇ ਐਚ ਡੀ ਵੀ ਚੱਲ ਜਾਣਗੇ ਅਤੇ ਤੁਹਾਡੇ ਆਈ ਪੀ ਵੀ ਚੱਲ ਜਾਣਗੇ। ਅਤੇ ਇੱਕ ਜਿਵੇਂ ਐਚ ਡੀ ਕੈਮਰੇ ਹੁੰਦੇ ਆ, ਉਹਨਾਂ ਦੇ ਨਾਲ ਡੀ ਵੀ ਆਰ ਲੱਗਦਾ ਹੁੰਦਾ, ਜਿਨ੍ਹਾਂ ਨੂੰ ਕਹਿੰਦੇ ਆਪਾਂ ਡਿਜੀਟਲ ਵੀਡੀਓ ਰਿਕਾਰਡਰ, ਅਤੇ ਇਹ ਕੈਮਰਿਆਂ ਦੇ ਨਾਲ ਜਿਹੜੇ ਆਈ ਪੀ ਕੈਮਰੇ ਹੁੰਦੇ ਆ, ਇਹਨਾਂ ਦੇ ਨਾਲ ਲੱਗਦਾ ਐਨ ਵੀ ਆਰ, ਮਤਲਬ ਨੈਟਵਰਕ ਵੀਡੀਓ ਰਿਕਾਰਡਰ। ਸੋ ਇਹ ਇੱਕ ਤਰ੍ਹਾਂ ਦੀ ਐਡਵਾਂਸਡ ਟੈਕਨੋਲਜੀ ਆ ਜੋ ਅੱਜ ਦੀ ਡੇਟ ਦੇ ਵਿੱਚ ਚੱਲ ਰਹੀ ਆ। ਅਤੇ ਬਾਕੀ ਤੁਹਾਨੂੰ ਮੈਂ ਆਪਣੇ ਜਿਹੜਾ ਪੁਰਾਣਾ ਸਿਸਟਮ ਵੀ ਲੱਗਿਆ ਹੋਇਆ ਸੀਗਾ, ਪੁਰਾਣਾ ਡੀ ਵੀ ਆਰ ਆ, ਉਹ ਵੀ ਤੁਹਾਨੂੰ ਦਿਖਾ ਦਿੰਦਾ, ਤੁਸੀਂ ਆਪੇ ਜਿਹੜਾ ਡਿਫਰੈਂਸ ਦੇਖ ਲਿਓ ਵੀ ਕੀ ਡਿਫਰੈਂਸ ਆ ਦੋਨਾਂ ਦੇ ਵਿੱਚ। ਅਤੇ ਬਾਕੀ ਜਿਹੜਾ ਆਪਾਂ ਕੈਮਰੇ ਲਗਵਾਏ ਨੇ ਆਈ ਪੀ ਕੈਮਰੇ, ਉਹ ਦੋ ਮੈਗਾਪਿਕਸਲ ਦੇ ਜਿਹੜੇ ਲਵਾਏ ਨੇ ਚਾਰ ਕੈਮਰੇ, ਅਤੇ ਬਾਕੀ ਜਿਹੜਾ ਆਹ ਐਨ ਵੀ ਆਰ ਆ, ਇਹ ਆਪਾਂ ਅੱਠਾਂ ਵਾਲਾ ਲਵਾਇਆ, ਕਿਉਂਕਿ ਕੱਲ੍ਹ ਨੂੰ ਆਪਾਂ ਨੂੰ ਕਈ ਵਾਰੀ ਕੋਈ ਆਪਾਂ ਕੈਮਰਾ ਕਿਤੇ ਹੋਰ ਲਾਉਣਾ ਹੈ ਨਾ, ਤਾਂ ਆਪਾਂ ਸਿਰਫ ਆਪਾਂ ਇਕੱਲਾ ਆਪਾਂ ਨੂੰ ਕੈਮਰਾ ਲਿਆਉਣ ਦੀ ਲੋੜ ਆ ਅਤੇ ਉਹ ਆਪਾਂ ਇਹ 'ਚ ਐਡਜਸਟ ਕਰ ਦਾਂਗੇ। ਪਰ ਜੇ ਆਪਾਂ ਘੱਟ ਵਾਲਾ ਡੀ ਵੀ ਆਰ ਲਵਾ ਲਿਆ ਹੁਣ, ਤਾਂ ਫਿਰ ਉਹ ਜੇ ਆਪਾਂ ਕੱਲ੍ਹ ਨੂੰ ਕੋਈ ਹੋਰ Camera ਲਾਉਣਾ ਤੇ ਆਪਾਂ ਨੂੰ ਕੱਲ੍ਹ ਨੂੰ ਪ੍ਰੋਬਲਮ ਆਉਂਦੀ ਆ। ਸੋ ਪਹਿਲਾਂ ਹੀ ਤੁਸੀਂ ਵੱਧ ਵਾਲਾ ਲੈ ਕੇ ਚੱਲੋ। ਫਿੱਟ ਹੋਣ ਤੋਂ ਬਾਅਦ ਤੁਸੀਂ ਆਹ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਨਾਰਮਲ ਜਿਹੀ ਸਕਰੀਨ ਆ, ਛੋਟੀ ਜਿਹੀ ਸਕਰੀਨ ਸੀਗੀ, ਫਿਰ ਵੀ ਕੁਆਲਿਟੀ ਕਿੰਨੀ ਵਧੀਆ ਆ ਰਹੀ ਆ। ਤੇ ਇੱਕ ਹੋਰ ਗੱਲ, ਜਿਹੜੀ ਆਪਾਂ ਇਹਦੇ ਵਿੱਚ ਹਾਰਡ ਡਰਾਈਵ ਪਾਈ ਆ, ਉਹ ਹੈਗੀ ਆ ਟੂ ਟੀ ਬੀ ਦੀ, ਵਧੀਆ ਕੰਪਨੀ ਦੀ ਹਾਰਡ ਡਰਾਈਵ ਆ ਤੇ ਉਹਦੇ ਵਿੱਚ ਪੰਦਰਾਂ ਦਿਨ ਦੀ ਰਿਕਾਰਡਿੰਗ ਹੋ ਜਾਂਦੀ ਆ। ਹੁਣ ਤੁਹਾਨੂੰ ਦੱਸਦੇ ਆ ਵੀ ਆਪਣਾ ਕੈਮਰੇ ਲਵਾਉਣ ਤੇ ਟੋਟਲ ਖਰਚਾ ਕਿੰਨਾ ਆਇਆ। ਆਹ ਦੋ ਮੈਗਾਪਿਕਸਲ ਦੇ ਕੈਮਰੇ ਹੋ ਗਏ ਚਾਰ, ਤਿੰਨ ਹਜ਼ਾਰ ਦਾ ਇੱਕ Camera, ਬਾਰਾਂ ਹਜ਼ਾਰ ਰੁਪਇਆ ਇਹ ਹੋ ਗਿਆ। ਬਾਕੀ ਡੀ ਵੀ ਆਰ ਹੋ ਗਿਆ ਅੱਠ ਹਜ਼ਾਰ ਦਾ, ਫਿਰ ਆਹ ਪੀ ਓ ਈ ਸਵਿਚ ਹੁੰਦੀ ਆ, ਇਹ ਬੱਤੀ ਸੌ ਦੀ ਹੋ ਗਈ, ਹਾਰਡ ਡਰਾਈਵ ਹੋ ਗਈ ਪੰਜ ਹਜ਼ਾਰ ਦੀ, ਤੇ ਜਾਣੀ ਕਿ ਜਿਹੜਾ ਰੈਕ ਦੇ ਵਿੱਚ ਲਾਉਣ ਤੱਕ ਆਪਣਾ ਟੋਟਲ ਖਰਚਾ ਜਿਹੜਾ ਆ ਗਿਆ ਤੇਤੀ ਹਜ਼ਾਰ ਦੋ ਸੌ ਪਝੱਤਰ ਰੁਪਈਏ। ਸੋ ਇਹ ਸਾਰੀ ਡਿਟੇਲ ਤੁਸੀਂ ਚੈੱਕ ਕਰ ਸਕਦੇ ਹੋ, ਇੰਨਾ ਆਪਣਾ ਟੋਟਲ ਖਰਚਾ ਆਇਆ ਕੈਮਰੇ ਲਵਾਉਣ ਤੇ।